Hello and welcome to my YouTube channel Study Material. ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬੀਏ ਫਿਫਥ ਸਮੈਸਟਰ ਦੀ ਪਹਿਲੀ ਯੂਨਿਟ ਸਾਮੰਤਵਾਦ ਦੇ ਬਾਰੇ, ਜੋ ਕਿ ਮੈਂ ਪੰਜਾਬੀ
ਹੁਣ ਅਸੀਂ ਦੇਖਦੇ ਹਾਂ ਸਾਮੰਤਵਾਦ ਅਤੇ ਉਸ ਦੀਆਂ ਵਿਸ਼ੇਸ਼ਤਾਵਾਂ। ਸਾਮੰਤਵਾਦ ਕੀ ਸੀ? ਸਾਮੰਤਵਾਦ ਰਾਜੇ ਦੇ ਅਧੀਨ ਕੰਮ ਕਰਨ ਵਾਲਾ ਇੱਕ ਛੋਟਾ ਜਿਹਾ ਹਿੱਸਾ ਸੀ, ਜੋ ਕਿ ਉਸਦੇ ਹੇਠਲੇ ਪੱਧਰ 'ਤੇ ਕੰਮ ਕਰਦਾ ਸੀ। ਹੁਣ ਇਸ ਦੇ ਦੋ ਭਾਗ ਸਨ, ਉੱਪਰਲੇ ਪੱਧਰ 'ਤੇ ਅਤੇ ਹੇਠਲੇ ਪੱਧਰ 'ਤੇ। ਉੱਪਰਲੇ ਪੱਧਰ 'ਤੇ ਕੰਮ ਕਰਨ ਵਾਲਿਆਂ ਨੂੰ ਡਿਊਕ ਅਤੇ ਹੇਠਲੇ ਪੱਧਰ 'ਤੇ ਕੰਮ ਕਰਨ ਵਾਲਿਆਂ ਅਰਲ ਕਹਿੰਦੇ
ਸਨ। ਸਰਫਾ। ਫਰੀ ਹੋਲਡਰ ਦਾ ਕੰਮ ਸੀ ਭੂਮੀ ਦੀ ਵਰਤਣਾ ਦੇਖਣਾ ਅਤੇ ਵਿਲੇਨ ਦਾ ਕੰਮ ਸੀ ਨਿਸ਼ਚਿਤ ਦਿਨਾਂ ਲਈ ਕੰਮ, ਅਤੇ ਜਿਹੜਾ ਸਰਫਾ ਸੀ ਉਹ ਜਬਰੀ ਕਰਦਾ ਸੀ, ਜੋ ਕਿ ਕਿਸਾਨਾਂ ਦੇ ਵਿਆਜ ਦਿੱਤਾ ਹੁੰਦਾ ਸੀ ਉਸਨੂੰ ਜ਼ਬਤ ਕਰਨਾ। ਅੱਗੇ ਹੁਣ ਅਸੀਂ ਦੇਖਦੇ ਹਾਂ ਇਸਦੇ ਗੁਣ। ਸਾਮੰਤਵਾਦ ਦੇ ਗੁਣ ਕੀ ਸਨ? ਉਹ ਪਹਿਲਾ ਸਾਮੰਤਵਾਦ ਦਾ ਗੁਣ ਸੀਗਾ, ਸਾਮੰਤ ਸੈਨਿਕ ਰਾਜਾ ਦੇ ਅਧੀਨ ਹੁੰਦੇ ਸਨ, ਵਚਨਬੱਧ ਸਨ।
ਦੂਸਰਾ ਢੰਗ
ਦੂਸਰਾ ਢੰਗ ਦੇਖਿਆ ਜਾਵੇ ਤਾਂ ਉਹ ਸੀਗਾ ਯੁੱਧਾਂ ਨੂੰ ਕੁਸ਼ਲਤਾ 'ਚ ਲਿਆਉਣਾ, ਸ਼ਾਂਤੀ ਦੀ ਵਿਵਸਥਾ ਨੂੰ ਹਮੇਸ਼ਾ ਬਰਕਰਾਰ ਰੱਖਣਾ, ਰਾਜੇ ਦੀ ਸ਼ਕਤੀ ਉੱਤੇ ਰੋਕ, ਤਾਂ ਜੋ ਜਿਹੜਾ ਰਾਜਾ ਸੀ ਉਹ ਤਾਨਾਸ਼ਾਹ ਨਾ ਬਣੇ, ਅਤੇ ਸਾਮੰਤਵਾਦ ਪ੍ਰਥਾ ਵਿੱਚ ਬਹਾਦਰੀ ਦੀ ਪਰੰਪਰਾ ਕਾਇਮ ਰੱਖਣਾ, ਤਾਂ ਜੋ ਬਹਾਦਰ ਸੈਨਾ ਵਿੱਚ ਬਣੀ ਰਹੇ। ਅਸੀਂ ਸਾਮੰਤਵਾਦ ਦੇ ਔਗੁਣਾਂ ਨੂੰ ਦੇਖੀਏ, ਪਹਿਲਾ ਸੀਗਾ ਕਿ ਜਿਹੜਾ ਰਾਸ਼ਟਰੀਵਾਦ ਰਾਜ ਵਿੱਚ ਰੁਕਾਵਟ ਦਾ ਕੰਮ ਕਰ ਰਿਹਾ ਸੀ। ਸੁਆਰਥੀ ਸਾਮੰਤ ਆਪਣੇ ਅਧੀਨ ਕੰਮ ਕਰ ਰਹੇ ਲੋਕਾਂ ਵੱਲ ਕੋਈ ਧਿਆਨ ਨਹੀਂ ਸੀ ਦਿੰਦੇ। ਸਾਮੰਤਵਾਦ ਕਾਰਨ ਲੋਕਾਂ ਵਿੱਚ ਏਕਤਾ ਦੀ ਭਾਵਨਾ ਘੱਟ।
ਤੇ ਰਾਜ ਜਿਹੜਾ ਸੀ ਦੋ ਭਾਗਾਂ ਵਿੱਚ, ਅਮੀਰ ਗਰੀਬ ਵਿੱਚ ਵੰਡਿਆ।
ਦੋ ਸ਼੍ਰੇਣੀਆਂ ਵਿੱਚ ਵੰਡਣ ਦੇ ਕਾਰਨ ਸਾਮੰਤਵਾਦ ਦਾ ਪਤਨ ਜਿਹੜਾ ਸ਼ੁਰੂ ਹੋ ਗਿਆ। ਸਾਮੰਤਵਾਦ ਦਾ ਪਤਨ ਸ਼ੁਰੂ ਹੋਣ ਦਾ ਕਾਰਨ ਕੀ ਸੀਗਾ ਕਿ ਜਿਹੜਾ ਧਰਮ ਯੁੱਧ ਸ਼ੁਰੂ ਹੋਇਆ, ਉਸ ਵਿੱਚ ਕਈ ਸਾਰੇ ਸਾਮੰਤ ਮਾਰੇ ਗਏ ਅਤੇ ਆਪਸੀ ਲੜਾਈ ਝਗੜੇ ਕਾਰਨ ਇੱਕ ਦੂਜੇ ਨਾਲ ਦੁਸ਼ਮਣੀ ਉਹਨਾਂ ਦੀ ਪੈਦਾ ਹੋ ਗਈ, ਜਿਸ ਨਾਲ ਲੁੱਟ
ਇਸ ਤੋਂ ਮਗਰੋਂ ਫਰਾਂਸ ਅਤੇ ਇੰਗਲੈਂਡ ਵਿੱਚ ਸੌ ਸਾਲਾ ਯੁੱਧ, ਯਾਨੀ ਇੱਕ ਸੌ ਸੋਲਾਂ ਸਾਲ ਤੱਕ ਯੁੱਧ ਹੀ ਹੁੰਦਾ ਰਿਹਾ। ਫਿਰ ਕਿਸਾਨਾਂ ਦਾ ਵਿਦਰੋਹ ਹੋ ਗਿਆ ਸਾਮੰਤਾਂ ਦੇ ਖਿਲਾਫ। ਕੇਂਦਰੀ ਸ਼ਾਸਨ ਦੇ ਸਫਲ ਯਤਨ, ਫਿਰ ਰਾਸ਼ਟਰੀ ਰਾਜਾਂ ਦਾ ਉਥਾਨ ਅਤੇ ਫਿਰ ਬੈਂਕਾਂ ਦਾ ਉਥਾਨ ਹੋ ਗਿਆ। ਬੈਂਕ ਆ ਗਏ, ਸੋਨਾ ਚਾਂਦੀ ਹੁਣ ਬੈਂਕਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਸਮੁੰਦਰੀ ਮਾਰਗਾਂ ਦਾ ਨਿਰਮਾਣ ਹੋ ਗਿਆ। ਉਸ ਤੋਂ ਬਾਅਦ ਬਹੁਤ ਸਾਰਾ ਵਿਗਿਆਨੀਕਰਨ ਆ ਗਿਆ। ਜਾਪਾਨ ਵਿੱਚ ਜਹਾਜ਼ਾਂ ਦਾ ਆਉਣਾ, ਪੁਰਤਗਾਲ
ਬਹੁਤ ਸਾਰੇ ਸਮੁੰਦਰੀ ਮਾਰਗਾਂ ਦੀ ਖੋਜ ਕੀਤੀ ਗਈ, ਜਹਾਜ਼ ਬਣਾਏ ਗਏ ਅਤੇ ਜਿਸ ਦੇ ਕਾਰਨ ਇੱਕ ਪੁਰਤਗਾਲੀ ਸੀ ਵਾਸਕੋ ਡੇ ਗਾਮਾ, ਜਿਸਨੇ ਬਹੁਤ ਦੇਸ਼ ਲੱਭਣੇ ਸ਼ੁਰੂ ਕਰ ਦਿੱਤੇ, ਜਿਵੇਂ ਭਾਰਤ। ਫਿਰ ਕੋਲੰਬਸ ਨੇ ਵੀ ਲੱਭਿਆ।
ਇਸ ਤੋਂ
ਬਾਅਦ ਕੋਲੰਬਸ ਨੇ ਵੀ ਲੱਭਿਆ, ਚੌਦਾਂ ਸੌ ਬਾਨਵੇਂ ਵਿੱਚ ਅਮਰੀਕਾ ਮਹਾਂਦੀਪ ਦੀ ਤਲਾਸ਼ ਕੀਤੀ। ਇਸ ਤਰ੍ਹਾਂ ਨਵੇਂ ਦੇਸ਼ਾਂ ਦਾ ਵੀ ਉਥਾਨ ਹੋਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਜਾਗਰੂਕਤਾ ਆਉਣ ਦੇ ਨਾਲ ਸਾਮੰਤਵਾਦ ਦੀ ਸਮਾਪਤੀ ਹੋ ਗਈ।
Thank you for watching my this video.
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਹੋਪ ਇਹ ਵੀਡੀਓ ਤੁਹਾਡੀ ਪੜ੍ਹਾਈ ਦੇ ਵਿੱਚ ਕੰਮ ਆਵੇਗੀ। Thank you.